ਵਤਨਾਂ ਨੂੰ ਫੇਰਾ ਪਾਣ ਲੱਗੇ ਆ ਅਸੀਂ ਅੱਜ।
ਨਾ ਨਾ ਮੈਂ
ਕੀ ਸਾਇਲੈਂਟ ਮੋਡ ਤੇ ਲੱਗੇ ਹੋਏ ਨੇ।
ਗੱਡੀ ਚਲਾ ਇੰਡੀ
ਇਹ ਹੁਣ ਆ ਗਿਆ ਗਾਇਸ ਮੇਰੀ ਮਾਸੀ ਦਾ ਪਿੰਡ।
ਓ ਹਾਂ
ਨਾ ਉਧਰ ਪੇਂਟ ਵੀ ਹੋ ਗਿਆ ਓਏ। ਆ ਚੱਕ। ਆ, ਹਾਲੇ ਬਹੁਤ ਵਲੋਗ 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 ਵਲੋਗ।
ਅਜੇ ਮੂਵੀ ਵਾਲਾ ਪਿਆ ਜੇ ਮੂਵੀ ਵਾਲਾ ਪਿਆ ਜੇ ਮੂਵੀ ਵਾਲਾ।
ਇੱਥੇ ਆ ਕੇ ਨਾ ਬੜਾ ਮੈਂ ਆਪਣੀ ਰੂਟੀਨ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਗਾਇਸ ਭੈਣੇ ਕੀ ਹੋ ਗਿਆ ਗਾਇਸ ਭੈਣੇ?
ਗਾਇਸ ਭੈਣੇ ਨਾ ਮੋਏ ਮੋਏ ਹੋ ਗਏ। ਟ੍ਰੇਨ ਵਾਲੀ ਵੀ ਨਹੀਂ ਕੀਤੀ।
ਨਾ। ਐਡੀ ਜ਼ਬਰਦਸਤ ਨਿਕਸ ਐਡੀ ਜ਼ਬਰਦਸਤ ਨਿਕਸ।
ਗਾਇਸ ਭੈਣੇ ਗਾਇਸ ਭੈਣੇ ਸਾਡੇ
ਭੈਣੇ ਇਹਨਾਂ ਨੇ ਸੂਟ ਹੀ ਟੰਗ ਲਏ ਨੇ। ਮਲਾਪ ਨੇ ਜੀ ਚੜਨਾ ਹੁੰਦਾ ਉਹਦੇ ਵਿੱਚ। ਸਮਾਨ ਵੇਖੋ ਕਿੰਨਾ ਉੱਪਰ ਤੱਕ ਆਇਆ ਪਿਆ।
ਪਹਿਲਾਂ ਜਾਣ ਵੇਲੇ ਕਰੋ ਮੰਮਾ ਪੈਕਿੰਗ ਤੇ ਆਉਣ ਵਾਲੇ ਵੇਲੇ ਕਰੋ ਸੈਟਿੰਗ।
ਓ ਮਾਈ ਗॉड ਹਾਂ। ਅਨ ਆ ਸਹੀ ਗੱਲ ਏ। ਸਰੰਦਾ ਆ ਸਰੰਦਾ ਆ। ਲੇਖਾ ਲੱਗ ਗਿਆ ਗਾਇਸ ਭੈਣੇ।
ਸਰਹੰਦ ਤਾਂ ਹੋਣਾ।
ਕਿੰਨਾ ਘਰ ਉੱਪਰ ਉੱਪਰ ਲੱਗਦਾ ਨਾ ਜਦੋਂ ਆਈਏ ਗੰਜਾ ਗੰਜਾ ਜਿਹਾ ਲੱਗਿਆ
ਹਾਂ ਇੱਕੋ ਦਮ ਜਦ ਹਾਂ ਉਵੇਂ ਦਾ ਹੀ ਲੱਗਦਾ।
ਆ ਨੰਮੀ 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 ਨੰਮੀ।
ਕਿਹੜਾ? ਓ ਮਾਈ ਗॉड ਇਹ ਬੁੱਕਸ ਦੀ ਸੇਲ ਸੇਲ ਸੇਲ।
ਪਾਪਾ ਨੇ ਚੜਨਾ
ਹਾਈਲਾਈਟਰ ਨਹੀਂ ਲੈਣੀ ਮੈਡਮ ਜੀ ਬਹੁਤ ਹਾਈਲਾਈਟਰ ਨੇ।
ਲੀਟਰ ਲੈਣੇ ਨੇ ਮੈਨੂੰ। ਕਿਉਂ ਨਹੀਂ ਲਾਉਣੇ?
ਮੇਰੀ ਟਰੋਫੀ ਦੇਖੋ।
ਪਾਪਾ
ਆਏ ਓਏ ਰੱਬਾ ਆਏ ਓਏ ਰੱਬਾ।
ਉੱਤਰ ਉੱਥੇ ਉੱਤਰ ਉੱਥੇ। ਉਹ ਇਮੋਸ਼ਨਲ ਬੜਾ ਕਰ ਦਿੰਦਾ ਬੰਦੇ ਨੂੰ।
ਗੱਲ ਤਾਂ ਸੁਣੋ ਮੈਂ ਪਾਪਾ ਪੂਰੇ ਸੈਟੀਸਫਾਈਡ ਨੇ। ਕਿਉਂ?
ਕਿਉਂਕਿ ਆਪ ਕਿੱਥੇ ਵੇ ਕਿੰਨਾ ਸੋਹਣਾ ਲੱਗਦਾ ਮਲਾਪ।
ਪ੍ਰਿੰਸੀਪਲ ਸਰ ਆ ਸਾਡੀ ਐਮਡੀ ਮੈਂ ਖੋਲਾਂ।
ਇੱਥੇ ਮੈਨੂੰ ਸੇਮ ਹੀ ਜਤਿੰਦਰ ਮਾਮੂ ਵਰਗਾ ਲੱਗਦਾ ਪਿਆ।
ਅੱਖਾਂ 'ਚੋਂ ਪਾਣੀ ਆ ਰਿਹਾ ਸੀ ਮੈਂ ਚੁੰਡੀਆਂ ਵੱਢ ਵੱਢ ਕੇ ਆਪਣੇ ਆਪ ਨੂੰ ਕੰਟਰੋਲ ਕਰ ਰਹੀ ਸੀ। ਐਵੇਂ ਲਾਚਾ।
ਔੜ ਦਿੱਤਾ ਲਾਚਾ ਲਾਚਾ ਨੀ ਹਾਏ ਬੂ। ਮੈਨੂੰ ਉਹ Song ਇੰਨਾ ਸੋਹਣਾ ਲੱਗਿਆ ਐਂਜਲ। ਪਤਾ ਉਹਦਾ ਪਿਓ ਹੋਣਾ ਰੇਸ਼ੋ ਦਾ ਹੁਣ।
ਐਵੇਂ ਦਾ ਏ। ਉਹਦਾ ਸੀਰਤ ਨੇ ਵੀ ਦੋ ਤਿੰਨ ਵਾਰੀ ਐਵੇਂ ਐਨਕ ਉੱਤੇ ਚੱਕ ਕੇ ਐਵੇਂ ਐਵੇਂ ਕੀਤਾ ਗਾ।
ਇਹ ਬੰ- ਬੜਾ ਹੀ ਮਲਾਪ ਹੁਣ ਪੜਾਕੇ ਪੈਣਗੇ ਤੇਰੇ।
ਆ ਕਿਹੜੀ ਆ ਗਈ?
Hello guys
Hello guys
welcome back to my another vlog. ਹੋਰ ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਗੇ। ਸੋ ਟਾਈਮ ਹੋ ਚੁੱਕਿਆ ਹੈ ਦੁਪਹਿਰ ਦੇ 1:30 ਵੱਜ ਚੁੱਕੇ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਆਏ ਹੋਏ ਸੀ
ਬਗਾਰੇ ਉੱਥੋਂ ਚੱਲੇ ਅੱਜ। ਉਥੋਂ ਬਗਾਰੇ ਤੋਂ ਅੱਜ ਚੱਲੇ।
ਮਲਾਪ ਤੇ ਐਂਜਲ ਦੇ ਮਾਮੇ ਪਿੰਡ ਆਏ ਹੋਏ ਸੀ। ਅੱਜ ਅਸੀਂ ਚੱਲੇ ਆ ਵਾਪਸ
ਤੂਰਾ
ਆਪਣੇ ਘਰ।
ਤੂਰਾ
ਵਤਨਾਂ ਨੂੰ ਅੱਜ ਸਾਡੀ ਵਾਪਸੀ ਹੈ ਹੈਨਾ? ਆ ਮਿਸਟਰ ਅਮਨਦੀਪ ਸਿੰਘ ਨੇ ਜੋ ਕਿ ਸਾ- ਜੋ ਕਿ ਸਾਇਲੈਂਟ ਮੋਡ ਤੇ ਲੱਗੇ ਹੋਏ ਨੇ।
ਗਾਇਸ ਤੁਹਾਨੂੰ ਗੱਡੀ ਚੇਂਜ ਨਹੀਂ ਲੱਗ ਰਹੀ। ਗੱਡੀ ਚਲਾ ਇੰਡੀਕਾ ਗੱਡੀ ਹੈ ਗਾਇਸ ਇੰਡੀਕਾ ਨਹੀਂ ਆ
ਸਾਇਲੈਂਟ ਮੋਡ ਤੇ ਕਿਉਂ ਲੱਗੇ ਹੋ ਤੁਸੀਂ? ਇਹ ਹੁਣ ਆ ਗਿਆ ਗਾਇਸ ਮੇਰੀ ਮਾਸੀ ਦਾ ਪਿੰਡ।
ਓ ਕਿਹੜਾ ਕਿਹੜਾ ਬੋਲ
ਹੈ? ਇਹ ਮੇਰੀ ਮਾਸੀ ਦਾ ਪਿੰਡ ਆ ਚੁੱਕਿਆ ਹੈ ਸ਼ਾਹਪੁਰ।
ਸ਼ਾਪਰ ਸ਼ਾਪਰ
ਤੇ ਮਾਸੀ ਨੇ ਜਦੋਂ ਵਲੌਗ ਵੇਖਿਆ ਮਾਸੀ ਨੇ ਕਹਿਣਾ ਤੂੰ ਘਰ ਕੋਲੋਂ ਲੰਘੀ ਕਿਵੇਂ? ਹੈ?
ਆ ਇੱਥੇ ਹੀ ਹੈ ਨਾ।
ਤੁਸੀਂ ਆ ਨਹੀਂ ਸੀ ਸਕਦੇ? ਹੈ ਮਲਾਪ?
ਪਿੰਡ ਪਿੰਡ ਦੀ
ਆ ਗਏ ਉਹਨਾਂ ਦੇ ਘਰ ਆ ਕੋਠੀਆਂ ਸ਼ੁਰੂ ਹੋ ਗਈਆਂ ਉਹਨਾਂ ਦੀਆਂ।
ਹੋ ਰਿਹਾ ਹੋ ਰਿਹਾ ਨਵਾਂ ਘਰ ਆ।
ਤੇ ਆ ਰਹੀਆਂ ਆ ਨਾ ਉਧਰ ਪੇਂਟ ਵੀ ਹੋ ਗਿਆ ਓਏ। ਆ ਚੱਕ।
ਹਾਂ
ਆ ਸੋਹਣਾ ਬਣ ਗਿਆ ਨਾ। ਕਿੰਨਾ ਸੋਹਣਾ ਲੱਗਦਾ ਪੇਂਟ ਹੋ ਕੇ। ਉਹ ਕੰਪਲੀਟ ਕਰਾ ਕੇ ਆਉਣਗੇ ਪੂਰੀ ਨਾ। ਤੇ ਇਹਦਾ ਮੈਂ ਤੁਹਾਨੂੰ ਟੂਰ ਦੇ ਚੁੱਕੀ ਹਾਂ ਗਾਇਜ਼ ਸਰਦੀਆਂ 'ਚ ਵੀ ਆਏ ਸੀ ਮਾਸੀ ਕੋਲ। ਪਰ ਇਸ ਵਾਰੀ ਵਿਆਹ 'ਚ ਤੇ ਆਏ ਸੀ।
ਵਿਆਹ 'ਚ ਤਾਂ ਆਈ ਸੀ।
ਪਰ ਇਸ ਵਾਰੀ ਅਸੀਂ ਮਾਸੀ ਕੋਲ ਨਹੀਂ ਗਏ। ਉਹਨਾਂ ਦੇ ਘਰ ਦੇ ਅੱਗੋਂ ਦੀ ਲੰਘ ਗਏ ਆ।
ਤੁਹਾਡੇ ਹੁਣ ਤੁਹਾਡੇ ਮਾਸੀ ਕਹਿਣਗੇ ਤੂੰ ਨੰਗੀ ਕਿਵੇਂ ਤੂੰ ਨੰਗੀ ਨੰਗੀ ਕਿਵੇਂ?
ਕੋਈ ਗੱਲ ਨਹੀਂ। ਮਾਸੀ ਨੂੰ ਮਿਲਣਾ ਹੀ ਹੈ। ਹੈਨਾ?
ਕਦ
ਮਿਲਣਾ ਹੀ ਹੈ ਹਫ਼ਤੇ ਬਾਅਦ।
ਮੈਨੂੰ ਵੀ ਲੈ ਕੇ ਜਾਇਓ।
ਕਦ
ਹੈ?
ਅਗਲੇ ਸ਼ਨੀਵਾਰ ਮਿਲਣਾ ਹੀ ਹੈ।
ਹਾਂ, ਮਿਲਣਾ ਹੀ ਹੈ ਮਾਸੀ ਨੂੰ, ਕੋਈ ਬਾਤ ਨਹੀਂ। ਉਦੋਂ ਤੱਕ ਤੇ ਵਲੌਗ ਨਹੀਂ ਪੈਣ ਲੱਗਾ ਹਲੇ ਨਹੀਂ ਛੇਤੀ। ਵਲੌਗ ਹਲੇ ਲੇਟ ਪਏਗਾ। ਹਾਲੇ ਬਹੁਤ ਵਲੌਗ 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 ਬਹੁਤ ਜ਼ਿਆਦਾ ਪਏ ਨੇ ਕਿਉਂਕਿ ਇੱਥੇ ਆ ਕੇ ਨਾ ਬੜਾ ਮੈਂ ਆਪਣੀ ਰੂਟੀਨ ਸੈੱਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਇੱਥੇ ਆ ਕੇ ਸਾਰਾ ਸਿਸਟਮ ਹਿੱਲ ਜਾਂਦਾ ਐਡੀਟਿੰਗ ਹੀ ਪੋਸੀਬਲ ਨਹੀਂ ਹੁੰਦੀ ਵਲੌਗ ਸਾਰੇ ਪਏ ਨੇ ਸ਼ੂਟ ਕਰ ਕਰਕੇ ਰੱਖੇ ਪਏ ਨੇ।
ਹਜੇ ਮੂਵੀ ਵਾਲਾ ਪਿਆ ਹੈ, ਘਰ ਵਾਲੇ ਸਾਰੇ
ਉਹ ਹੁਣ ਘਰ ਜਾ ਕੇ ਹੌਲੀ ਹੌਲੀ ਪਾਵਾਂਗੇ ਉਹਨਾਂ ਨੂੰ ਐਡਿਟ ਕਰਕੇ। ਚਲੋ, ਮਿਲਦੇ ਆ ਤੁਹਾਨੂੰ ਘਰ ਜਾ ਕੇ ਟਿਲ then bye ਪਤਾ ਨਹੀਂ ਹੁਣ ਘਰ ਜਾ ਕੇ ਮਿਲਦੇ ਆ ਕਿ ਰਾਹ 'ਚ ਮਿਲਦੇ ਆ। ਟਿਲ then bye ਦਿਮਾਗ ਖਰਾਬ ਵੀਡੀਓ ਔਨ ਨਹੀਂ ਕੀਤੀ ਉਦੋਂ ਦੀ।
ਟ੍ਰੇਨ ਵਾਲੀ ਵੀ ਨਹੀਂ ਕੀਤੀ।
ਨਾ। ਗਾਇਸ ਭੈਣੇ, ਕੀ ਹੋ ਗਿਆ ਗਾਇਸ ਭੈਣੇ?
ਗਾਇਸ ਭੈਣੇ ਨੂੰ ਮੋਏ ਮੋਏ ਹੋ ਗਿਆ।
ਮੋਏ ਮੋਏ ਹੋ ਗਿਆ। ਗਾਇਸ ਭੈਣੇ ਟ੍ਰੇਨ ਕਿੱਥੇ ਗਈ ਮਾਲ ਗੱਡੀ?
ਕਿੱਥੇ ਦੀ ਟ੍ਰੇਨ
ਭੱਜ ਗਈ ਹੁਣ ਨਹੀਂ
ਓਰੀ ਓਰੀ ਉਹਦਾ ਇੰਜਨ ਦੇਖ ਗਿਆ
ਕਿੱਥੇ?
ਉਹਦੀ
ਓਰੀ
ਆ ਜਾਂਦੀ ਵੀ।
ਖੇਤੀ ਹੈ
ਪਰ ਅੱਗੇ ਹੁਣ ਉਹ ਆ ਗਏ ਗਾਇਸ ਭੈਣੇ। ਐਡੀ ਜ਼ਬਰਦਸਤ ਨਿਕਸ।
ਗਾਇਸ ਭੈਣੇ ਸੜਕ
ਆ ਗਾਇਸ ਭੈਣੇ ਇਹਨਾਂ ਨੇ ਸੂਟ ਹੀ ਟੰਗ ਲਏ ਨੇ।
ਤੇ ਕੋ ਬੈਠੀ ਸੀ
ਗਾਇਸ ਭੈਣੇ ਉਹ ਟ੍ਰੇਨ ਜਾ ਰਹੀ ਹੈ, ਉਹ ਮਲਾਬ ਦੀ ਮਾਲ ਗੱਡੀ ਜਾ ਰਹੀ ਹੈ। ਉਹ ਬਲੂ ਤੇ
ਹੁਣ
ਮੇਰੀ ਰੋਣਾ
ਔਰੇਂਜ
ਤਾਂ ਉਹ ਵੀ ਦਰਖਤਾਂ ਦੇ ਪਿੱਛੇ ਲੁੱਕ ਗਈ ਉੱਧਰ ਵੀ ਦਰਖਤ ਨੇ।
ਨੇ ਫਿਰ ਦੇਖ ਕੇ ਫਿਰ ਦੇਖ ਕੇ
ਚਰ ਹੁੰਦੀ ਵਿੱਚ ਵਿੱਚ ਬਲੂ ਕਲਰ ਦੀ। ਗਾਇਸ ਭੈਣੇ ਗਾਇਸ ਵੀਰੇ ਕੀ ਕਰ ਰਹੇ ਹੋ ਤੁਸੀਂ?
ਓਰੀ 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 ਡੱਬਾ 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 ਡੱਬਾ
ਮਲਾਬ ਨੇ ਜਿਵੇਂ ਚੜਨਾ ਹੁੰਦਾ ਉਹਦੇ ਵਿੱਚ।
ਡੱਬਾ ਡੱਬਾ
ਚੜਿਆ ਨਹੀਂ ਨਾ ਕਦੀ ਟਿਕ ਕੇ ਬੈਠਾ।
ਕਿੱਥੇ ਜਾਣਾ ਮਲਾਬ? ਇਹ ਕਿੱਥੇ ਜਾਣੀ ਹੈ ਟ੍ਰੇਨ ਸਰ?
ਆ ਜਾਏਗੀ ਲੁਧਿਆਣੇ ਜਿੱਥੋਂ ਉਹ ਮੇਰੀ ਜੀਪ ਦੇ ਦੁਕਾਨ ਤੇ ਜਾਏਗੀ ਉੱਥੇ ਨਾ ਸਾਰੇ ਡੱਬਿਆਂ 'ਚ ਜੀਪਾਂ ਲੱਤੀਆਂ ਪਈਆਂ ਨੇ।
ਲੁਧਿਆਣੇ। ਠੀਕ ਹੈ।
ਉਹ ਦੁਕਾਨ ਤੇ
ਤੇ ਆ ਆ ਦੇਖੋ, ਇਹ ਮਤਲਬ ਨੀਚੇ ਹੋਏ ਮਾੜਾ ਜਿਹਾ ਸਮਾਨ ਵੇਖੋ ਕਿੰਨਾ ਉੱਪਰ ਤੱਕ ਆਇਆ ਪਿਆ।
ਮੰਮਾ ਮੇਰੇ ਬੈਗ ਦਾ ਕੋਈ ਫਾਇਦਾ ਤਾਂ ਹੋਇਆ ਨਾ ਦੋ ਲਿਫਾਫੇ ਮੈਂ ਉਹਦੇ 'ਚ ਪਾ ਦੇ ਇੱਕ ਲਿਫਾਫਾ ਹੋਰ ਆ ਜਾਏਗਾ ਥੋੜਾ ਜਿਹਾ
ਹਾਂ। ਚੱਲ। ਉੱਪਰ ਤੱਕ ਉਫਲਿਆ ਪਿਆ ਸਮਾਨ, ਹੁਣ ਘਰ ਜਾ ਕੇ ਸੈੱਟ ਕਰੀਏ।
ਚੀਪ ਮੰਮਾ ਮੰਮਾ ਮੈਂ ਚੀਪ ਇਹਦੇ 'ਚ
ਪਹਿਲਾਂ ਜਾਣ ਲੱਗਿਆ ਕਰੋ ਪੈਕਿੰਗ, ਫਿਰ ਆ ਕੇ ਕਰੋ ਸਾਰਾ ਕਿੰਨਾ ਖਲਾਰਾ ਪੈ ਜਾਣਾ ਹੁਣ ਫਿਰ।
ਫਿਰ ਆ ਕੇ ਕੱਢੋ
ਪਹਿਲਾਂ ਜਾਣ ਵੇਲੇ ਕਰੋ ਮੰਮਾ ਪੈਕਿੰਗ ਤੇ ਆਉਣ ਵਾਲੇ ਵੇਲੇ ਕਰੋ ਸੈਟਿੰਗ।
ਓ ਮਾਈ ਗॉड ਹਮ ਅਨ ਆ ਸਹੀ ਗੱਲ ਏ। ਜਾਣ ਵੇਲੇ ਕਰੋ ਪੈਕਿੰਗ ਤੇ ਆਉਣ ਵਾਲੇ ਕਰੋ ਸੈਟਿੰਗ। ਜਾ ਕੇ ਹੁਣ ਅਨਪੈਕ ਕਰਨੇ ਨੇ।
ਪਾਪਾ ਸਰਹੰਦ ਤੇ ਫਤਿਹਗੜ੍ਹ ਸਾਹਿਬ ਅਲੱਗ ਅਲੱਗ ਨੇ
ਇਕੱਠਾ ਹੀ ਹੈ ਪੁੱਤਰ।
ਮੰਨਤ ਸਰਹੰਦ ਰਹਿੰਦੀ ਏ ਨਵਰੀਤ ਫਤਿਹਗੜ੍ਹ ਸਾਹਿਬ ਰਹਿੰਦੀ ਏ।
ਭਾਈ ਸਰਹੰਦ ਸ਼ਹਿਰ ਦਾ ਨਾਂ ਸੀ ਬਾਅਦ ਚ ਜ਼ਿਲ੍ਹਾ ਬਣ ਗਿਆ।
ਉਹ ਜ਼ਿਲ੍ਹਾ ਬਣ ਗਿਆ ਨਾ।
ਜ਼ਿਲ੍ਹਾ ਮੈਂ ਤਾਂ ਪਹਿਲਾਂ ਕਰਕੇ ਫਤਿਹਗੜ੍ਹ
ਮਤਲਬ ਕੀ ਕਰਦੇ ਪਏ ਹੋ ਤੁਸੀਂ?
ਸੈਟਿੰਗ
ਸੈਟਿੰਗ ਕਾਹਦੀ ਕਰਦੇ ਹੋ? ਹੁਣ ਸਮਾਨ ਨਿਕਲ ਜਾਣਾ ਘਰ ਜਾ ਕੇ ਤੂੰ ਰਹਿਣ ਦੋ।
ਰਹਿਣ ਦੇ ਪੁੱਤਰ ਨਾ ਅੱਗੇ ਕਰ
ਜਿਵੇਂ ਪਿਆ ਰਹਿਣ ਦੋ ਪਿਆ ਸੋਹਣੇ।
ਤੇ ਕੀ ਹਟਦਾ ਹੀ ਨਹੀਂ ਇਰੀਟੇਟ ਕਰਦਾ।
ਮਲਾਪ ਸਿੰਘ ਇੱਧਰ ਆ ਜਾ ਮੇਰਾ ਪੁੱਤਰ। ਹੁਣ ਤੂੰ ਉਹ ਤੂੰ ਘਰ ਜਾ ਕੇ ਹੁਣ ਸਾਰਾ ਕੁਝ ਕੱਢ ਲਾਂਗੇ ਨਾ।
ਆ ਤੁਹਾਡੇ ਸੂਟ ਮੈਂ ਬੈਗ ਚ ਪਾਵਾਂ
ਉਹ ਦੇਖੋ ਟ੍ਰੇਨ।
ਉਹ ਆਪਣੀ ਟ੍ਰੇਨ ਵੇਖੋ ਆਪਣੇ ਨਾਲ ਨਾਲ ਤੁਰਦੀ ਪਈ ਹੈ ਮਲਾਪ।
ਆਪਣੀ ਹੋਈ ਤਾਂ ਹੈਗੀ ਆ
ਨਾਲ ਨਾਲ ਤੁਰਦੀ ਪਈ ਹੈ ਵੇਖ ਲਓ। ਉਹ ਕਿੱਥੋਂ ਸ਼ੁਰੂ ਹੋਈ ਹੈ? ਸਰਹੰਦ ਤੋਂ? ਸਰਹੰਦ ਤੋਂ ਸ਼ੁਰੂ ਹੋਈ ਹੈ ਆਪਣੇ ਨਾਲ ਤੁਰਨੀ।
ਤੇ ਹੁਣ ਆਪਾਂ ਕਿੱਥੇ ਆ?
ਹੁਣ ਆਪਾਂ ਮੰਡੀ ਪਹੁੰਚਣ ਵਾਲੇ ਆ।
ਸਰਹੰਦ
ਸਰਹੰਦ ਆਏ ਆ? ਸਰਹੰਦ ਆਏ ਆ?
ਮੈਕੜੀ ਕੋਲੋਂ।
ਉਹ ਸੱਚ ਮੈਕਡੀ ਕੋਲੋਂ ਭੁਲੇਖਾ ਲੱਗ ਗਿਆ।
ਨਹੀਂ ਨਹੀਂ ਹਾਂ
ਮੰਮਾ
ਭੁਲੇਖਾ ਲੱਗ ਗਿਆ ਗਾਇਸ ਭੈਣੇ।
ਸਰਹੰਦ ਤਾਂ ਹੋਣਾ ਇੱਥੇ ਪਹੁੰਚ ਨਹੀਂ ਗਏ।
ਮੈਨੂੰ ਉਹ ਨਾ ਅਹ, ਦਿਮਾਗ 'ਚ ਨਿਕਲ ਗਿਆ ਵੀ ਮੈਕਡੀ ਕੋਲੋਂ ਲੱਗੀ ਮੈਨੂੰ ਅਸੀਂ ਸਰਹੰਦ ਕੋਲੋਂ ਲੱਗੀ ਹੈ। ਤੇ ਰਹਿ ਗਈ ਪਿੱਛੇ ਰਹਿ ਗਈ।
ਹੋਰ ਹੀ
ਉਹ ਆਉਂਦੀ ਪਈ
ਇੱਥੋਂ ਨੀ ਕੈਚ ਆਉਣੀ ਅੱਗੇ ਦਾ ਝਾੜੀਆਂ ਨੇ।
ਆ ਵੇ ਹੋ ਗਈ ਝਾੜੀਆਂ ਗਈਆਂ ਆ ਕਲਰ ਕਿੰਨੇ ਸੋਹਣੀ ਨਵੀਂ ਨਵੀਂ ਜੀ ਲੱਗਦੀ ਪਈ ਹੈ।
ਹਾਂ ਉਹ ਦੇਖੋ ਤੇ ਬਲੂ ਜੀ ਉਹ
ਕਿੱਥੇ ਲੁਧਿਆਣੇ ਜਾਣਾ ਇਹਨੇ? ਜਾਂਦੀ ਆ ਆਪਣੇ ਨਾਲ ਨਾਲ ਹੀ ਇਹ ਮਲਾਵਾ ਟ੍ਰੇਨ।
ਮੇਰੇ ਬੈਗ ਯੂਨੀਫਾਰਮ ਵੀ ਮਿਲ ਗਈ ਆ ਬੁੱਕਸ ਵੀ ਮਿਲ
ਯੂਨੀਫਾਰਮ ਵੀ ਮਿਲ ਗਈ।
ਬੈਗ ਆਪਣਾ ਖਾਲੀ ਕਰੋ
ਗਈਆਂ।
ਹਮ ਕਿੰਨਾ ਘਰ ਉੱਪਰ ਉੱਪਰ ਲੱਗਦਾ ਨਾ ਜਦੋਂ ਆਈ ਹੈ।
ਹਾਂ ਇੱਕੋ ਦਮ ਜਗਾਇਆ ਮੈਨੂੰ ਏਡੀ ਉਹ ਲੱਗਿਆ।
ਨਹੀਂ ਜਦੋਂ ਆਪਾਂ ਗੰਜਾ ਗੰਜਾ ਜਿਹਾ ਨਾ ਗੰਜਾ ਗੰਜਾ ਜਿਹਾ ਲੱਗਿਆ ਹੈ।
ਬੜਾ ਉਹ ਮੈਨੂੰ ਕਮਰਾ ਵੀ ਕਮਰਾ ਵੀ ਗੰਜਾ ਗੰਜਾ ਹਾਂ ਉਵੇਂ ਦਾ ਹੀ ਲੱਗ ਰਿਹਾ
ਹਾਂ ਖਾਲੀ ਖਾਲੀ।
ਜਦੋਂ ਆਈਦਾ ਨਾ ਉਹ ਪਤਾ ਨਹੀਂ ਉੱਪਰ ਉੱਪਰ ਜਿਹਾ ਲੱਗਦਾ ਜਦੋਂ
ਖੁੱਲਾ ਖੁੱਲਾ ਹੋਰ ਤਰ੍ਹਾਂ ਦਾ
ਹਾਂ
ਆਈਏ ਇੱਕ ਵਾਰੀ। ਚਲੋ।
ਆਪਣਾ ਬੈਗ ਖਾਲੀ ਕਰੋ।
ਮਲਾਪ ਦਾ ਬੈਗ ਦਿਖਾਏ ਮਲਾਪ ਆਪਣਾ ਨਵਾਂ ਬੈਗ।
ਇਹਦੇ 'ਚ ਮੇਰਾ ਸਮਾਨ ਹੈ।
ਨਵਾਂ ਬੈਗ ਦਿਖਾਓ ਆਪਣਾ।
ਮੇਰੀ ਨਵੀਂ ਕਿੱਟ ਆ ਇੱਕ ਹੋਰ ਕਿੱਟ ਹੈ ਇੱਕ ਹੋਰ ਹੈ।
ਹਮ।
ਦੋ ਤਾਂ ਕਿੱਟ ਫ੍ਰੀ ਦੀ ਮਿਲੀ ਹੈ।
ਇੱਕ ਅੱਜ ਆ ਮਿਲ ਗਈ ਕਿੱਟ ਹੈ ਨਾ।
ਇੱਕ ਆ ਐਂਜਲ ਦੀਦੀ ਦਾ ਹੈ ਸਮਾਨ।
ਹਮ ਹਮ
ਮੇਰਾ ਵੀ ਹੈ ਮੇਰਾ ਇਹ ਮੇਰਾ ਹੈ।
ਮਲਾਪ ਦਾ ਇੰਨਾ ਸਮਾਨ। ਬੈਗ ਤੇ ਸਿੱਧਾ ਕਰਕੇ ਵਿਖਾ ਦਿਓ।
ਬੈਗ।
ਆਹ ਬੈਗ ਮਲਾਪ ਦਾ ਕਿੰਨਾ ਸੋਹਣਾ ਹੈਨਾ।
ਚਲ ਕੱਢ
ਐਂਜਲ ਦਾ ਬੈਗ ਗੱਡੀ 'ਚ ਪਿਆ ਉਹ ਫਿਰ ਦੇਖਦੇ ਆ।
ਜਦ ਆਈ ਦਾਦੀ ਮੰਮੀ ਕਹਿੰਦੇ ਗਰਮੀ ਵੀ ਆ ਗਈ। ਮੈਂ ਕਿਹਾ ਹੋਰ ਜਿੱਦਣ ਗਏ ਉੱਥੇ ਤਾਂ ਐਡੀ ਗਰਮੀ ਸੀ ਅਸੀਂ ਅੱਧੀਆਂ ਮਾਮਾ ਨੇ ਕੱਢ ਲਏ।
ਹਮ ਓ ਮਾਈ ਗॉड ਇਹ ਸ਼ਾਪ ਹੈ ਹੈ ਇਹਦੇ ਐ ਸ਼ਾਪ ਹੁੰਦੀ ਏ।
ਪਾਪਾ ਨੇ ਤਾਂ ਐਵੇਂ ਸਜਾਈਆਂ ਪਈਆਂ ਨੇ ਜਿਵੇਂ ਪਤਾ ਨਹੀਂ ਇੱਥੇ ਕੋਈ ਲੈ ਕੇ ਜਾਏਗਾ
ਲੈ ਲਓ ਲੈ ਲਓ।
ਲੱਗ ਤਾਂ ਹੋਈ ਰਿਹਾ।
ਸੇਲ ਲੱਗੀ ਹੈ ਬੁੱਕਸ ਦੀ ਸੇਲ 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 ਐਂਜਲ।
ਮੰਮਾ ਇੰਨੀਆਂ ਬੁੱਕਸ ਨੂੰ ਕਵਰ ਚੜਨਾ ਨੀ
ਬੁੱਕਸ ਦੀ ਸੇਲ ਸੇਲ ਸੇਲ। ਆਪੀ ਚੜਾਓ ਕਵਰ ਬਈ।
ਪਹਾੜ ਬਣਿਆ ਪਿਆ ਉੱਪਰ
ਮਲਾਪ ਦੀਆਂ ਕਿਹੜੀਆਂ ਨੇ? ਮਲਾਪ ਦੀਆਂ ਕਿਹੜੀਆਂ ਲੈ ਮਲਾਪ ਤੇ ਪੇਟੀ ਦੀ ਚੜ ਗਿਆ ਇੱਧਰ ਸ਼ੂਜ਼ ਤਾਰੋ
ਸੈਵਨਥ ਦੁਨੀਆ ਭਰ ਚ ਕਾਫੀ ਸੈਵਨਥ ਆ ਫਸਟ ਫਸਟ ਆ
ਮੇਰੀ ਆ ਬਸ
ਆਉਂਦਿਆਂ ਸਾਰ ਚੰਬੜ ਗਏ ਨੇ ਵੇਲਾ।
ਵੀ ਫਸਟ ਉਹ ਇਹਦੇ ਕੋਲ ਕਲਰ ਵੀ ਨੇ।
ਕਿਵੇਂ ਕਲਰ?
ਸਾਡੇ ਕੋਲ ਤਾਂ ਕੁਛ ਨਹੀਂ।
ਫਿਰ ਹੁਣ ਤੁਸੀਂ ਛੋਟੇ ਹੋ।
ਪੱਪੂ ਮਾਮਾ
ਫਿਰ ਮੈਨੂੰ ਸਟੇਸ਼ਨਰੀ ਸਾਰੀ ਲੈਣੀ ਪੈਣੀ ਆ ਹਾਈਲਾਈਟਰ ਹਾਈਲਾਈਟਰ ਲੈਣੇ ਨੇ ਮੈਨੂੰ ਕਿਉਂ ਨਹੀਂ ਲੈਣੇ ਮੰਮਾ ਹਾਈਲਾਈਟਰ ਉਹਦੀ ਇੰਕ ਵਿੱਚ ਵਾਲੀ ਖਤਮ ਹੋ ਗਈ ਲਊਂਗੀ
ਹਾਈਲਾਈਟਰ ਨਹੀਂ ਲੈਣੀ ਮੈਡਮ ਜੀ, ਬਹੁਤ ਹਾਈਲਾਈਟਰ ਨੇ। ਬਹੁਤ ਨੇ।
ਓ ਮੰਮਾ ਮੇਰੀ ਟਰੋਫੀ ਮੇਰੀ ਟਰੋਫੀ ਮੰਮਾ ਮੇਰੀ ਟਰੋਫੀ ਦੇਖੋ
ਮੈਂ ਚਲੋ ਵੱਡੇ ਨਹੀਂ ਲੈਂਦੀ ਗੱਲ ਤਾਂ ਸੁਣੋ ਚਲੋ ਗੱਲ ਤਾਂ ਸੁਣੋ ਵੱਡ
ਪਾਪਾ ਤਾਰ ਕੇ ਦਿੰਦੇ ਨੇ ਖੜੇ ਫਿਰ ਲੈ ਕੇ ਦਿੰਦੇ ਨੇ। ਚਲੋ ਆਓ ਨੀਚੇ ਉਤਰੋ।
ਹਾਏ ਕੋਟਾ ਆਪਣਾ ਪੂਰਾ ਮੈਂ ਬੁੱਕ ਖੋਲ ਕੇ ਦੇਖਣੀ ਹੁਣ
ਪਾਣੀ ਪੂਣੀ ਤੇ ਪੀ ਲਓ ਆ ਅੱਛਾ ਕਵਰ ਨੇ ਆ।
ਕਵਰ ਮੈਂ ਹੋਰ ਮੰਗਾਣੇ ਪੈਣੇ ਨੇ
ਚਲੋ ਚੜਾਨੇ ਆ ਪਾਣੀ ਤੇ ਪੀ ਲਓ ਆਜੋ ਆਜੋ।
ਇਹ ਲੈ ਲੈ ਬੁੱਕ ਬੁੱਕ ਡਰਾਇੰਗ ਵਾਲੀ ਹੋਈ ਹੈ
ਯਾਰ ਦੇਖ ਲੈਣ ਦੋ
ਚਲੋ ਚਲੋ।
ਬੁੱਕ ਡਰਾਇੰਗ ਵਾਲੀ ਹੋਈ ਆਏ ਓਏ ਰੱਬਾ
ਸੇਮ ਹੀ ਰਹੇਗੀ
ਪੁੱਤਰ ਉੱਥੇ ਹੀ ਰਹਿਣ ਦੋ ਬੁੱਕਸ ਚਲੋ।
ਨਾ ਮੈਂ ਦੇਖ
ਪਾਣੀ ਪੀ ਕੇ ਫਿਰ ਦੇਖਦੇ ਆ
ਪਾਣੀ ਪੀਓ ਚਲੋ ਕੱਪੜੇ ਚੇਂਜ ਕਰੋ ਚਲੋ।
ਚਲ ਇਹ ਜੀ ਪਾਪਾ ਪਤਾ ਨਹੀਂ ਕਿਵੇਂ ਨੇ
ਓਏ ਮੇਰੀ ਫੋਟੋ
ਕਿਵੇਂ?
ਮੈਂ ਤਾਂ ਆਪਣੇ ਰਿਜ਼ਲਟ ਤੋਂ ਸੈਟੀਸਫਾਈਡ ਸੈਟੀਸਫਾਈਡ ਨਹੀਂ ਹੈਗੀ ਤੁਸੀਂ ਵੀ ਨਹੀਂ ਹੈਗੇ ਪਾਪਾ ਪੂਰੇ ਸੈਟੀਸਫਾਈਡ ਨੇ ਕਿਉਂ
ਹਮ, ਪਰ ਮੈਂ ਕਿਉਂਕਿ ਪਾਪਾ ਨੇ ਕੋਈ ਐਫਰਟਸ ਨਹੀਂ ਲਾਏ ਇਸ ਕਰਕੇ।
ਪਾਪਾ 83 ਪਤਾ ਕਿੰਨੇ ਘੱਟ ਹੁੰਦੇ ਨੇ
ਆ ਲੈ ਮੇਰੀ ਕਲਾਸ ਦੇ ਬੱਚਿਆਂ ਦੀ ਫੋਟੋ
ਵਿਖਾਇਆ ਕਿੰਨਾ ਸੋਹਣਾ ਹੈ। ਮਲਾਪ ਕਿੱਥੇ ਵੇ? ਕਿੰਨਾ ਸੋਹਣਾ ਲੱਗਦਾ ਮਲਾਪ।
ਪ੍ਰਿੰਸੀਪਲ ਸਰ ਆ ਸਾਡੀ ਐਮਡੀ ਮੈਮ ਬੋਲੇ
ਆ ਮੇਰੀ ਸਭ ਨਾਲੋਂ ਵੱਡੀ ਫੋਟੋ
ਵਾਓ ਕਿੰਨੀ ਸੋਹਣੀ ਲੱਗਦੀ ਸੀ।
ਆ ਦਾ ਪਿੱਛੇ ਸਾਡਾ ਸਕੂਲ
ਇੱਕ ਇੱਕ ਮਿੰਟ ਵਿਖਾਇਆ ਆ ਕਿੰਨਾ ਸੋਹਣਾ ਮਿਲਿਆ ਕਾਰਡ ਜਿਹਾ ਨਾ
ਇਹਦੇ ਅੰਦਰ ਸਾਰੇ ਬੱਚਿਆਂ ਦੀ ਫੋਟੋ
ਐਵੇਂ ਫੜ ਕੇ ਖੜੇ ਹੋ। ਵਾਓ ਕਿੰਨੀ ਸੋਹਣੀ।
ਮੰਮਾ ਮੇਰੇ ਕਲਾਸ ਦੇ ਬੱਚੇ ਦਿਖਾਵਾਂ
ਮੇਰਾ ਫੇਕ
ਗੁਗਲੀ ਮੁਗਲੀ ਰੁਕ ਜਾ ਇੱਕ ਮਿੰਟ।
ਹਾਂ ਹੁਣ ਅੱਗੇ ਖੋਲੋ
ਇੱਥੇ ਮੈਨੂੰ ਸੇਮ ਹੀ ਜਤਿੰਦਰ ਮਾਮੂ ਵਰਗਾ ਲੱਗਦਾ ਪਿਆ। ਐਂਜਲ ਵੇਖੀ? ਜਤਿੰਦਰ ਮਾਮੂ ਦੀ ਛੋਟੇ ਹੁੰਦੇ ਦੀ ਫੋਟੋਆਂ ਵੇਖੀ।
ਜਤਿੰਦਰ ਮਾਮਾ ਨੂੰ
ਇੱਕ ਮਿੰਟ ਕਰੀ।
ਮਾਮੂ ਨੂੰ ਭੇਜ ਦਿਓ
ਸੇਮ ਇਹ ਉਹਦੀਆਂ ਫੋਟੋਆਂ ਵੇਖੀ ਛੋਟੇ ਹੁੰਦੇ ਦੀਆਂ ਐਵੇਂ ਦੀਆਂ ਹੀ ਨੇ। ਮੈਨੂੰ ਉਵੇਂ ਦੀ ਸ਼ਕਲ ਲੱਗਦੀ ਪਈ ਹੈ।
ਮੰਮਾ ਮੈਂ ਆਪਣੀ ਕਲਾਸ ਦੇ ਹੁਣ ਬੱਚੇ ਦਿਖਾਣਾ ਆ ਆ ਉਹ ਅਧਿਰਾਜ ਆ ਕੁੜੀ ਹੈ
ਹਾਂ। ਹਮ ਉਹ ਤੇ ਨਾਮ ਲਿਖੇ ਪਏ ਨੇ ਸਾਰਿਆਂ ਦੇ।
ਗੱਲ ਸੁਣੋ ਆ ਸਾਡੇ ਐਮਡੀ ਮੈਮ ਆ ਪ੍ਰਿੰਸੀਪਲ ਸਰ ਆ ਮਲਾਫ ਉਹਨਾਂ ਦੇ ਕੋਆਰਡੀਨੇਟਰ ਮੈਮ ਪ੍ਰਭਜੋਤ ਮੈਮ ਨਿਧੀ ਮੈਮ ਇੱਥੇ ਜੇ ਸਾਨੂੰ ਮਿਲਦੇ ਇੱਥੇ ਨੇਹਾ ਮੈਮ ਦੀ ਫੋਟੋ ਹੁੰਦੀ
ਕਿੰਨੇ ਵਧੀਆ ਨੇ ਪ੍ਰਭਜੋਤ ਹਾਂ। ਨਿਧੀ ਮੈਮ ਆ ਗਈ ਹੈ ਨਾ। ਅੱਛਾ।
ਮੰਮਾ ਤੇ ਆ ਦੇਖ ਲਓ
ਮਲਾਪ ਕਿੰਨਾ ਸੋਹਣਾ ਲੱਗਦਾ ਵੇ। ਮਲਾਪ ਤੇ ਗੁਰਨਾਜ਼।
ਅਧਿਰਾਜ ਅਰਸ਼ਿਕਾ
ਅਮਲਾਪ ਦੇ ਅ, ਗੁਰਨਾਜ਼ ਇਕੱਠੇ ਹੀ ਨੇ।
ਸਾਰੀ ਆ ਰਹੀ ਪੀਹਿਕਾ ਅ, ਇਸ਼ਨਿਕਾ ਦੀ ਭੈਣ
ਹਾਂ ਆ ਨੰਮੀ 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 ਨਮਨ ਨਮਨ
ਹਾਂ, ਕਿਹੜਾ? ਆ ਹੈ ਨਮਨ
ਅੱਛਾ ਫਿਰ
ਆ ਹੈ ਨਮਨ
ਮਲਾਪ ਦਾ ਬੈਸਟ ਫਰੈਂਡ ਬੈਸਟ ਫਰੈਂਡ ਹੈ।
ਨਮਨ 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 ਕਰਦਾ ਰਹਿਣਾ
ਨੰਮੀ ਹੈ ਨਮਨ ਵੀ ਨਹੀਂ ਨੰਮੀ
ਉਹ ਨਹੀਂ ਹੈ।
ਦੁਪੱਟੇ ਕਿਉਂ ਸਿਤਾਰੇ ਭਾਈ ਨੀ ਚੱਕੀ ਕੈਂਚੀ ਫਾੜ ਦਿੱਤਾ ਲਾਚਾ
ਫਾੜ ਦਿੱਤਾ ਲਾਚਾ ਲਾਚਾ ਨੀ ਹਾਏ ਬੂਆ।
ਇੱਕ ਮੈਥ ਦੀ ਨਿਸ਼ਾਨੀ ਹੈ ਦੂਜੀ ਉੱਤੇ ਆ ਗਈ
ਤੂੰ ਏ ਤਮਾਸ਼ਾ ਤਮਾਸ਼ਾ ਤੇਰਾ ਨਿੱਤ ਦਾ ਕਲੇਸ਼ ਤੇ ਸਿਆਪਾ। ਮੈਨੂੰ ਉਹ Song ਇੰਨਾ ਸੋਹਣਾ ਲੱਗਿਆ ਐਂਜਲ। ਮੇਰਾ ਜੀ ਕਰਦਾ ਮੈਂ ਸੁਣੀ ਜਾਵਾਂ ਸੁਣੀ ਜਾਵਾਂ।
ਹਾਂ ਮੇਰਾ ਵੀ
ਬਹੁਤ ਸੋਹਣਾ। ਇਹ- ਪਰ ਉਹ ਇਮੋਸ਼ਨਲ ਬੜਾ ਕਰ ਦਿੰਦਾ ਬੰਦੇ ਨੂੰ ਹੈਨਾ?
ਗੱਲ ਤਾਂ ਸੁਣੋ ਮੇਰਾ ਮੇਰੀ ਅੱਖਾਂ ਮੈਂ ਤੇ ਮਨਸੀਰਤ ਦੀ ਅੱਖਾਂ 'ਚੋਂ ਪਾਣੀ ਆ ਰਿਹਾ ਸੀ ਮੂਵੀ ਦੇਖਦੇ ਦੇਖ ਇੰਨੀ ਫਨੀ ਸੀ ਮੂਵੀ ਦੇ ਅੱਖਾਂ 'ਚੋਂ ਪਾਣੀ ਆ ਰਿਹਾ ਸੀ ਮੈਂ ਚੁੰਡੀਆਂ ਵੱਢ ਵੱਢ ਕੇ ਆਪਣੇ ਆਪ ਨੂੰ ਕੰਟਰੋਲ ਕਰ ਰਹੀ ਸੀ ਐਵੇਂ ਕਰ ਕਰਕੇ ਮਨਸੀਰਤ ਨੇ ਵੀ ਦੋ ਤਿੰਨ ਵਾਰੀ ਐਵੇਂ ਐਨਕ ਉੱਤੇ ਚੱਕ ਕੇ ਐਵੇਂ ਐਵੇਂ ਕੀਤਾ ਸੀ
ਧੱਕੇ ਨਾਲ ਹੀ ਬੰਦੇ ਨੂੰ ਰੋਣਾ ਆ ਜਾਂਦਾ ਹੈ, ਹਾਂ। ਪਰ ਇਹ ਬੰ- ਬੜਾ ਇਮੋਸ਼ਨਲ Song ਏ ਪਰ ਸੁਣਨ ਚ ਇੰਨਾ ਸੋਹਣਾ ਏ ਨਾ।
ਹਾਂ ਸਾਡਾ ਪਹਿਲਾ ਹੀ ਚੈਪਟਰ ਇੰਟੀਜਰ ਹੈ ਰੇਸ਼ੋ ਨਹੀਂ ਹੈਗਾ ਚ ਆਪਰੇਸ਼ਨਲ ਨੰਬਰ ਪਤਾ ਨਹੀਂ ਕੁਛ ਐਵੇਂ ਦਾ ਏ ਉਹਦਾ ਪਿਓ ਹੀ ਏ
ਮੇਰੀ ਹੂੰ? ਸ਼ੁਕਰ ਸ਼ੁਕਰ। ਕੀ ਪਤਾ ਉਹਦਾ ਪਿਓ ਹੋਣਾ ਰੇਸ਼ੋ ਦਾ ਹੁਣ। ਅੱਗੋਂ ਐਕਸਟੈਂਡ ਹੀ ਹੋਣਾ ਸਿਲੇਬਸ।
ਪਹਿਲਾਂ ਸਾਡੀ ਯਾਰ ਮੈਨੂੰ ਕਾਪੀ ਸੈਕਿੰਡ ਹੈਂਡ ਲੱਗ ਰਹੀ ਏ ਆ ਸੋਸ਼ਲ ਦੀ ਹੁਣ ਮੈਂ ਤੁਹਾਨੂੰ ਆ ਤਿੰਨ ਨੇ ਮੇਰੀਆਂ ਐਸਐਸਟੀ ਦੀ ਬੁੱਕਸ
ਹੂੰ ਸੁਣੋ।
ਆ ਕਿਹੜੀ ਬੁੱਕ ਹੈ
ਹਮ
ਵਾਓ ਮੈਜਿਕ ਮੈਜਿਕ ਕਾਰਪੇਟ
ਮੈਨੂੰ ਮਲਾਪ ਦੀਆਂ ਬੁੱਕਸ ਬੜੀਆਂ ਵਧੀਆ ਲੱਗਣਗੀਆਂ ਤੇ ਜੇ ਫਸਟ ਚ ਆ ਗਈਆਂ ਨੇ ਤੇ ਬੁੱਕਸ ਬੜੀਆਂ ਘੈਂਟ ਨੇ
ਪੋਇਮਸ ਵਾਲੀ ਹੈ।
ਹਾਂ
ਮਲਾਪ ਐਂਜਲ ਮੇਰੀ ਗੱਲ ਸੁਣੋ ਲਿਸਨ ਟੂ ਮੀ ਤੁਸੀਂ ਪਹਿਲ ਗ੍ਰਾਮਰ ਗ੍ਰਾਮਰ ਵੀ ਲੱਗ ਗਈ ਤੈਨੂੰ।
ਆ ਕਿਹੜੀ ਹੈ ਹੁਣ
ਗ੍ਰਾਮਰ ਬਾਈਟਸ
ਹਿਸਟਰੀ ਦੀ ਬੁੱਕ ਦੇਖੋ ਮੰਮਾ ਤੁਸੀਂ ਕਹਿ ਰਹੇ ਸੀ ਨਾ ਜੋੜ ਕੇ ਉਹੀ ਬੁੱਕ ਬਣੇਗੀ ਹੁਣ
এনवायरमेंਟ ਟ੍ਰੇਲ ਚਲੋ ਵੇਖਦੇ ਦੀ ਪੰਜਾਬੀ ਲੱਗ ਗਈ ਮਲਾਪ ਪੰਜਾਬੀ।
ਆਹ ਲੈ ਲਓ ਮੰਮਾ ਸਹੀ ਗੱਲ ਏ ਜੋੜ ਕੇ ਓਡੀ ਬੁੱਕ ਬਣ ਰਹੀ ਏ ਐਸਐਸਟੀ ਦੀ ਅਲੱਗ ਅਲੱਗ ਨੇ ਨਾ ਜੋੜ ਕੇ ਉਨੀ ਬਣਦੀ ਪਈ ਏ
ਹਾਏ
ਹਮ ਫੇਰ ਉਹ ਤੇ ਆਈ ਏ।
ਹੁਣ ਮੈਨੂੰ ਉਹ ਵੀ ਲੱਗ ਲੈਣ
ਹਾਏ ਜੀ ਕੇ
ਮਲਾਪ ਜੀਕੇ ਵੀ ਲੱਗ ਗਈ ਐਂਜਲ ਇਹਨੂੰ। ਜੀ।
ਪਤਾ ਹੈ ਕੰਪਿਊਟਰ ਵੀ ਲੱਗੀ ਹੋਏਗੀ ਅਜੇ ਇੱਥੇ
ਆਸ਼ਾ ਆਸ਼ਾ ਆ ਚੱਕ ਮੈਥ ਦੀ ਵੀ ਅਲੱਗ ਲੱਗ
ਆਸ਼ਾ ਏ ਆਸ਼ਾ
ਮੈਂ
ਗਈ। ਹੁਣ ਮਲਾਪ ਮਲਾਪ ਹੁਣ ਪੜਾਕੇ ਪੈਣਗੇ
ਫਸਟ ਚ ਹੋ ਗਿਆ ਹੁਣ ਪੈਣਗੇ
ਆ ਕਿਹੜੀ ਆ
ਤੇਰੇ।
ਪੜਾਕੇ
ਗਈ ਆ
ਹੁਣ ਪੜਾਕੇ ਪੈਣਗੇ ਤੇਰੇ।
ਮੰਮਾ ਸਾਨੂੰ ਫ੍ਰੈਂਚ ਦੀ ਬੁੱਕ ਵੀ ਲੱਗ ਗਈ
ਸਾਈਬਰ ਕਨੈਕਟ
ਕਿੰਨੀਆਂ ਕੁ ਬੁੱਕਸ ਨੇ
ਮੰਮਾ ਮ- ਹਾਂ ਦੋ ਹੋਣੀ ਇੱਕ ਰੀਡਿੰਗ ਵਾਲੀ ਇਹ ਰੀਡਿੰਗ ਵਾਲੀ ਹੋਏਗੀ
ਸ਼ਬਦ ਇਹ ਪੰਜਾਬੀ ਦੀਆਂ ਦੋ ਨੇ। ਪੰਜਾਬੀ ਸ਼ਬਦ ਬਾਣੀ। ਕਿੰਨੀ ਸੋਹਣੀ ਬਣੀ ਹੈ ਨਾ।
ਆ ਆ ਤਾਂ ਤੇਰੇ ਕੋ ਵੀ ਹੈ
ਇਹ ਬਲਾ
ਹੋਲੀ ਵਿਖਾਇਆ?
ਮੇਰੀ ਗ੍ਰਾਮਰ ਦੀ ਬੁੱਕ
ਹਾਂ ਸੇਮ
ਮੇਰੀ ਪੁਰਾਣੀ ਪਿੰਕ ਸੀ ਨਾ ਪੁਰਾਣੀ ਇੱਥੇ ਪਈ ਹੋਣੀ ਹੈ ਪਿੰਕ।
ਤਾਂ ਹੀ ਤਾਂ ਕਹਿੰਦੀ ਨਹੀਂ ਸਾਂਭ ਲੋ ਕੀ ਪਤਾ ਹੋਵੇ ਉਹ ਸੇਮ ਹੀ ਹੁੰਦੀਆਂ ਨੇ ਉਂਝ ਉਦੋਂ ਸੁੱਟਣ ਦੀ ਪਈ ਹੁੰਦੀ ਹੈ।
ਇਹ ਹੈ ਮੇਰੀ ਫਸਟ ਦੀ ਹੈ ਹਾਏ ਹਾਏ
ਚੱਲ ਸ਼ਾਂਤੀ ਨਾਲ ਤੁਸੀਂ ਐਂ ਕਰਦੇ ਹੋ ਕਿ ਪਤਾ ਨਹੀਂ ਕੀ ਹੋ ਗਿਆ ਹੁੰਦਾ।
ਇੰਜਨ।